ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਇੱਕ ਵਾਰੀ ਤੁਹਾਡਾ ਫੇਰ Anhadh Arts Boutique ਦੇ ਉੱਤੇ, ਜਿੱਥੇ ਤੁਹਾਨੂੰ ਸੋਹਣੇ ਸੋਹਣੇ ਸੂਟ ਦੇਣ ਡਏ ਆ। ਬਹੁਤ ਪਿਆਰੀ ਪਿਆਰੀ ਕਲੈਕਸ਼ਨ ਆਉਣ ਡਈ ਆ ਬਣ ਕੇ ਸਰਦੀਆਂ ਦੇ ਸੂਟਾਂ ਦੀ, ਗਰਮ ਗਰਮ ਸੂਟਾਂ ਦੀ। ਉੱਥੇ ਤੁਸੀਂ ਕੱਲ੍ਹ ਵੀਡੀਓ ਵੇਖ ਲਈ ਸੰਡੇ ਦੇ ਵਿੱਚ, ਜਿੱਥੇ ਆਪਾਂ ਪਾਤੇ ਸੀ ਵੈਲਵਟ ਦੇ ਸੂਟ। ਬਹੁਤ ਸੋਹਣਾ ਸਟਾਕ ਸੀਗਾ, ਜਿਹਨੂੰ ਤੁਸੀਂ ਵਧੀਆ ਪਿਆਰ ਦਿੱਤਾ ਤੇ ਲਗਭਗ ਸਟਾਕ ਖਤਮ ਹੀ ਹੋ ਗਿਆ, ਕੋਈ ਇੱਕ ਦੋ ਸੂਟ ਹੀ ਬਚੇ ਉਹਦੇ ਵਿੱਚੋਂ। ਤੇ ਫ੍ਰੀ ਸੂਟ ਜਿਹੜੇ ਗਏ ਨੇ, ਉਹ ਵੀ ਉਹ ਪਾਰਸਲ ਜਿਹੜੇ ਪੈਕ ਹੋ ਗਏ ਆ। ਤੇ ਆਹ ਤੁਸੀਂ ਮੇਰੇ ਪਿੱਛੇ ਥੱਲੇ ਵੇਖ ਸਕਦੇ ਜੇ, ਇੱਧਰ ਪਾਰਸਲ ਜਿਹੜੇ ਉਹ ਪੈਕ ਹੋ ਗਏ ਆ। ਦੂਜੀ ਗੱਲ, ਆਪਣੇ ਕੋਲ ਦੁਬਾਰੇ ਰੀਸਟਾਕ ਹੋ ਗਏ ਨੇ ਪਸ਼ਮੀਨਾ ਦੇ ਸੂਟ, ਜਿਹੜੇ ਕਿ Double Tone ਪਸ਼ਮੀਨਾ ਆਉਂਦਾ ਆ, ਬਰਬਰੀ ਦਾ ਨਹੀਂਗਾ, Double Tone ਪਸ਼ਮੀਨਾ ਜਿਹੜਾ ਪਿਓਰ ਪਸ਼ਮੀਨਾ ਆ। ਪਹਿਲਾਂ ਤੁਸੀਂ ਬਰਬਰੀ ਦੇ ਸੂਟਾਂ ਨੂੰ ਬਹੁਤ ਪਿਆਰ ਦਿੱਤਾ ਸੀਗਾ ਤੇ ਇਹ ਹੁਣ ਆ ਗਏ ਡਬਲ ਟੋਨ ਦੇ ਵਿੱਚ, ਇਹਨਾਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇਣ ਡਏ ਜੇ। ਰੀਸਟਾਕ ਹੋ ਗਏ ਜੇ, ਨਵੇਂ ਡਿਜ਼ਾਈਨ ਤੇ ਨਵੇਂ ਕਲਰ। ਵੀਡੀਓ ਕਰਦਾ ਸ਼ੁਰੂ ਤੇ ਆਜੋ ਦਿਖਾਵਾਂ ਤੁਹਾਨੂੰ ਮੈਂ ਪਿਓਰ ਪਸ਼ਮੀਨਾ ਦੇ ਸੂਟ ਡਬਲ ਟੋਨ ਵਾਲੇ। ਤੇ ਲਓ ਕਰਦੇ ਆਂ ਵੀਡੀਓ ਸ਼ੁਰੂ। ਪਹਿਲਾ ਹੀ ਸੂਟ ਆ ਗਿਆ ਜੇ ਮੈਰੂਨ ਸੂਟ, ਡਿਜ਼ਾਈਨ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ, ਸੁਪਰ ਹਿੱਟ ਆਰਟੀਕਲ ਜਿਹੜਾ ਆਪਣਾ ਚੱਲਦਾ ਆ ਪਸ਼ਮੀਨਾ ਡਬਲ ਟੋਨ ਵਾਲਾ। Double Tone ਪਸ਼ਮੀਨਾ ਦਾ ਸੂਟ ਜੇ, ਪਿਓਰ ਪਸ਼ਮੀਨਾ ਦਾ, ਰੇਟ ਆਉਣਾ ਜੇ 1390 ਰੁਪਈਏ। ਕੁਆਲਿਟੀ ਫਾਈਨ ਆ, ਬਹੁਤ ਸੋਹਣਾ ਫੈਬਰਿਕ ਆ, ਜਿਹਦੇ ਵਿੱਚ ਵਰਕ ਤੁਸੀਂ ਵੇਖ ਸਕਦੇ ਜੇ, ਬਾਜੂ ਵਰਕ ਤੇ ਆਹ ਘੇਰੇ ਦਾ ਵਰਕ ਜੇ, ਨਾਲ ਚਾਕਾਂ ਦਾ ਵਰਕ ਜੇ। ਐਸ ਕੱਟ ਵਰਕ ਤੋਂ ਲੈ ਕੇ ਤੇ ਐਸ ਕੱਟ ਵਰਕ ਤੱਕ ਜਿਹੜਾ ਇਹਦਾ ਘੇਰਾ ਰਹਿੰਦਾ ਜੇ 24 ਦਾ, ਤੇ ਇਧਰੋਂ ਲੈ ਕੇ ਤੇ ਇਧਰ ਤੱਕ ਜਿਹੜਾ ਘੇਰਾ ਜੇ ਇਹਦਾ ਰਹਿੰਦਾ ਜੇ 20 ਇੰਚ ਦਾ। ਤੇ ਆਹ ਨੈਕ ਦੇ ਉੱਤੇ ਡਿਜ਼ਾਈਨ ਜੇ, ਇਹਨੂੰ ਤੁਸੀਂ ਉੱਪਰ ਥੱਲੇ ਕਰਕੇ ਆਪਣੀ ਲੈਂਥ ਜਿਹੜੀ ਜੇ ਐਡਜਸਟ ਕਰ ਸਕਦੇ ਜੇ। ਸ਼ਿਪਿੰਗ ਆਉਣੀ ਜੇ ਫ੍ਰੀ, ਰੇਟ ਆਉਣਾ ਜੇ 1390 ਰੁਪਈਏ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ, ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਇਹਦੇ ਵਿੱਚ ਆਪਾਂ ਇੱਕ ਗਿਫਟ ਸੂਟ ਫ੍ਰੀ ਭੇਜਾਂਗੇ ਕੋਈ ਵੀ, ਜਿਹੜੀ ਸਾਡੀ ਆਫਰ ਚੱਲਣ ਡਈ ਆ ਲੋਹੜੀ ਰੱਖੜੀ ਤੱਕ, ਉਹ ਲੋਹੜੀ ਤੱਕ, ਰੱਖੜੀ ਮੂੰਹ ਚ ਨਿਕਲ ਗਿਆ, ਮਾਘੀ ਤੱਕ। ਤੇ ਇੱਕ ਆਹ ਕਲਰ ਜੇ। ਅੱਛਾ, ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਕਈ ਵਾਰੀ ਨਾ ਕਸਟਮਰ ਨੂੰ ਕਨਫਿਊਜ਼ਨ ਹੋ ਜਾਂਦੀ ਆ, ਕਲਰ ਨਾ 19-21 ਚੇਂਜ ਹੋ ਜਾਂਦੇ ਆ ਵੀਡੀਓ ਕਰਕੇ, ਕਿਉਂਕਿ ਇੱਕ ਤਾਂ ਫੈਬਰਿਕ ਦੀ ਟੋਨ ਡਬਲ ਜੀ ਆ, ਉਹਦਾ ਕਰਕੇ ਵੀ ਨਾ ਬੜਾ ਫਰਕ ਜਿਹਾ ਪੈ ਜਾਂਦਾ ਕਲਰ ਦਾ ਕਈ ਵਾਰੀ। ਸ਼ੇਡ ਹੈਗੀ ਆ ਜੀ, ਮੂੰਗੀਆ ਜਿਹੀ ਸ਼ੇਡ ਆ, ਤੇ ਨਾਲ ਇਹਦੇ ਬਾਜੂ ਵਰਕ ਤੇ ਨਾਲ ਘੇਰਾ ਵਰਕ। ਤੇ ਆਹ ਚੈੱਕ ਕਰੋ ਇਹਦੇ ਨੈਕ ਤੇ। ਆਹ ਮੇਰੇ ਖਿਆਲ 'ਚ ਆਹ ਜਿਹੜਾ ਕਲਰ ਹੀ ਆ ਸਾਡਾ, ਇਹ ਘੱਟ ਤੋਂ ਘੱਟ ਵੀ ਤੇ ਇਹਦੇ ਘੱਟ ਤੋਂ ਘੱਟ ਇੱਕੇ ਕਲਰ ਦੇ ਹੀ ਜਿਹੜੇ ਜੇ 20 ਤੋਂ 25 ਸੂਟ ਜਿਹੜੇ ਆ, ਦੋ ਕੁ ਦਿਨਾਂ ਦੇ ਵਿੱਚ ਕਸਟਮਰ ਨੇ ਪਸੰਦ ਕੀਤੇ ਤੇ ਬੁੱਕ ਕੀਤੇ ਆ। ਸਿਰਫ ਆਹੀ ਆਹ ਜਿਹੜਾ ਆ, ਆਹ ਕਲਰ ਜਿਹੜਾ ਸਾਡਾ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਮੈਰੂਨ ਦੇ ਉੱਤੇ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਸੇਮ ਜਿਹੜਾ ਹੁਣੇ ਤੁਸੀਂ ਵੇਖਿਆ ਇਸ ਤੋਂ ਪਹਿਲਾਂ, ਚੈੱਕ ਕਰੋ ਨੈਕ ਦਾ ਡਿਜ਼ਾਈਨ ਤੇ ਆਹ ਥੱਲੇ ਇਹਦੇ ਘੇਰੇ ਦਾ ਡਿਜ਼ਾਈਨ। ਰੇਟ ਸੇਮ ਆ ਗਿਆ ਉਹੀ ਇਹਦਾ 1390 ਰੁਪਈਏ। ਤੇ ਆਹ ਲਓ ਜੀ, ਆਹ ਡਿਜ਼ਾਈਨ ਹੋ ਗਿਆ ਜੇ ਰੀਸਟਾਕ ਤੇ ਕਲਰ ਵੀ ਸੇਮ ਇਦਾਂ ਦਾ ਆ ਜਾਣਾ ਜੇ ਵੀਡੀਓ ਨਾਲ ਦਾ ਹੀ, ਜਿਹਦੇ ਵਿੱਚ ਬਾਜੂ ਵਰਕ ਐਡ ਰਹਿਣਾ ਜੇ ਤੇ ਨਾਲ ਆਹ ਸੋਹਣਾ ਜਿਹਾ ਵਰਕ ਆਉਣਾ ਜੇ ਸਾਰਾ ਹੀ ਪੈਨਲ ਵਰਕ ਦਾ। ਲੈਂਥ ਨੂੰ ਲੈ ਕੇ ਇਹਦਾ ਕੋਈ ਇਸ਼ੂ ਨਹੀਂ ਆਉਣ ਵਾਲਾ, ਕਿਉਂਕਿ ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਇਹਦੇ। ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਸੇਮ ਓਰੀਜਨਲ ਵੀਡੀਓ ਵਾਲਾ ਕਲਰ ਮਿਲ ਜਾਣਾ ਜੇ। ਬੜੀ ਵੱਖਰੀ ਜਿਹੀ ਟੋਨ ਹੈ ਫੈਬਰਿਕ ਦੀ ਤੇ ਬੜਾ ਵੱਖਰਾ ਜਿਹਾ ਕਲਰ ਜੇ। ਇਹ ਕਲਰ ਸਭ ਤੋਂ ਸੋਹਣਾ ਤੁਸੀਂ ਜਿਹੜਾ ਪਸੰਦ ਕਰੋਗੇ ਤੇ ਬਾਂਹ ਵਰਕ ਦੇ ਨਾਲ ਪਲੱਸ ਘੇਰੇ ਦਾ ਵਰਕ ਪਲੱਸ ਇਹਦੇ ਨਾਲ ਪੈਨਲ ਵਰਕ ਤੇ ਰੇਟ ਉਹੀ ਸਿਰਫ 1390 ਰੁਪਈਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਇੱਕ ਕਲਰ ਆ ਗਿਆ ਜੇ ਹੋਰ ਇਸੇ ਸੂਟ ਦੇ ਵਿੱਚ ਸੋਹਣਾ ਜਿਹਾ, ਚੈੱਕ ਕਰੋ ਇਹ ਵੀ ਡਿਜ਼ਾਈਨ।
ਆ ਰਿਹਾ ਜੀ, ਸ਼ਿਪਿੰਗ ਰਹੀ ਫ੍ਰੀ। ਰੇਟ ਆ ਗਿਆ 1390 ਰੁਪਏ, ਵਿਦਆਊਟ ਦੁਪੱਟਾ ਸੂਟ ਜੇ। ਇਹ ਤੁਸੀਂ ਬੁੱਕ ਕਰ ਸਕਦੇ ਜੇ ਕਿਤੇ ਵੀ ਘਰ ਬਹਿ ਕੇ। ਸਿੰਗਲ ਸੂਟ ਦੋ ਬੁੱਕ ਕਰਨੇ, ਦੋ ਕਰ ਲਿਓ। ਦੋ ਬੁੱਕ ਕਰੋਗੇ ਤੇ ਇੱਕ ਆਪਾਂ ਤੁਹਾਨੂੰ ਗਿਫਟ ਵਜੋਂ ਕੋਈ ਵੀ ਸੋਹਣਾ ਜਿਹਾ ਸੂਟ ਫ੍ਰੀ ਭੇਜਾਂਗੇ। ਆ ਲਓ ਜੀ, ਆ ਆ ਗਿਆ ਜੇ ਪਿਆਰਾ ਜਿਹਾ ਸੂਟ ਇੱਕ ਹੋਰ ਸੋਹਣਾ ਜਿਹਾ, ਜਿਹਦੇ ਵਿੱਚ ਚੈੱਕ ਕਰੋ ਤੁਸੀਂ, ਫਲਾਵਰ ਵਰਕ ਬਹੁਤ ਸੋਹਣਾ ਹੋਇਆ ਜੇ। ਐਮਬ੍ਰੋਇਡਰੀ ਥ੍ਰੈਡ ਦੀਆਂ ਸਫਾਈਆਂ ਤੁਸੀਂ ਵੇਖ ਸਕਦੇ ਜੇ ਕਿੰਨੀਆਂ ਸੋਹਣੀਆਂ ਆ। ਤੇ ਕਲਰ ਜਿੱਦਾਂ ਮੈਂ ਤੁਹਾਨੂੰ ਦੱਸ ਦਿੱਤੇ ਆ ਕਿ 19-21 ਡਿਫਰੈਂਸ ਆਉਂਦਾ ਜ਼ਰੂਰ ਜੇ, ਇਹ ਗੱਲ ਨੂੰ ਖਿਆਲ ਰੱਖ ਕੇ ਫੇਰ ਸੂਟ ਬੁੱਕ ਕਰਿਓ। ਸ਼ਿਪਿੰਗ ਫ੍ਰੀ ਜੇ, ਰੇਟ 1390 ਰੁਪਏ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰਨਾ ਆ ਤਾਂ ਕਰ ਸਕਦੇ ਜੇ ਬੜੇ ਆਰਾਮ ਦੇ ਨਾਲ, ਜਿੱਥੇ ਵੀ ਕਹੋਗੇ ਆਪਾਂ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਭੇਜ ਦਾਂਗੇ। ਤੇ ਆ ਵੀ ਸੋਹਣਾ ਜਿਹਾ colour same ditto original video ਵਾਲਾ ਮਿਲ ਜਾਣਾ ਤੁਹਾਨੂੰ। ਡਿਜ਼ਾਈਨ ਚੈੱਕ ਕਰ ਲਓ ਤੇ ਨਾਲ ਇਹਦੇ ਬਾਹਾਂ ਤੇ ਵਰਕ ਚੈੱਕ ਕਰ ਲਿਓ। ਰੇਟ ਆ ਜਾਣਾ ਜੇ ਇਹਦਾ ਵੀ ਸੇਮ, ਬਿਨਾਂ ਦੁਪੱਟੇ ਤੋਂ ਜੇ, ਫੈਬਰਿਕ ਹੈਗਾ ਜੇ pure pashmina silk double tone ਵਾਲੀ, ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆਹ ਡਿਜ਼ਾਈਨ ਤੇ ਆਹ ਕਲਰ, ਕਲਰ 19-21 ਫਰਕ ਹੀਗੇ, ਵੀਡੀਓ 'ਚ ਸੇਮ ਹੀ ਲੱਗੀ ਜਾਂਦੇ ਆ। ਤੁਸੀਂ ਬੁੱਕ ਕਰ ਲਿਓ ਜਿਹੜਾ ਵੀ ਤੁਹਾਨੂੰ ਪਸੰਦ ਆ, ਕੋਈ ਚੱਕਰ ਨਹੀਂ, ਆਪਾਂ ਤੁਹਾਨੂੰ ਭੇਜ ਦਾਂਗੇ ਸ਼ਿਪਿੰਗ ਫ੍ਰੀ ਦੇ ਨਾਲ। ਆਹ ਲਓ ਜੀ, ਆਹ ਵੀ ਕਲਰ ਜਿਹੜਾ ਜੇ ਇਹ ਵੀ ਥੋੜਾ ਜਿਹਾ ਡਾਰਕ ਹੈ ਉਹਦੇ ਨਾਲੋਂ, ਇਹ ਵੀ ਵੇਖਣ ਨੂੰ ਤਾਂ ਸੇਮ ਹੀ ਲੱਗਣ ਡਿਆ। ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣੇ ਆਰਡਰ ਜਿਹੜੇ ਜੇ ਉਹ ਬੁੱਕ ਕਰ ਲਿਓ। ਇੱਕ ਆਹ ਆ ਗਿਆ ਜੇ ਕਲਰ ਬਹੁਤ ਪਿਆਰਾ ਜਿਹਾ, ਡਾਰਕ ਜਿਹਾ ਕਲਰ ਜੇ, ਫਰੋਜੀ ਜਿਹਾ, ਜਿਹਦੇ ਵਿੱਚ ਬਾਜੂ ਵਰਕ ਆਉਣਾ ਜੇ, ਸਾਰਾ ਪੈਨਲ ਵਰਕ ਆਉਣਾ ਜੇ ਤੇ ਨਾਲ ਇਹਦੇ ਛੋਟੀਆਂ ਛੋਟੀਆਂ ਬੂਟੀਆਂ ਸੂਟ ਦੇ ਉੱਤੇ ਪਈਆਂ ਮਿਲ ਜਾਣੀਆਂ ਤੁਹਾਨੂੰ। ਤੇ ਆਹ ਸੋਹਣਾ ਜਿਹਾ ਆ ਗਿਆ ਜੇ ਅੱਗੇ ਆਪਣੇ ਕੋਲ ਗੋਲਡਨ ਕਲਰ। ਆਹ ਲਓ ਜੀ, ਚੈੱਕ ਕਰੋ। Free shipping, free shipping, free shipping. ਆਹ ਲਓ ਜੀ, ਫੇਰ ਮੂੰਗੀਆ ਕਲਰ ਦੇ ਨਾਲ ਸੂਟ ਘੈਂਟ ਜਿਹਾ, ਸ਼ਿਪਿੰਗ ਫ੍ਰੀ ਦੇ ਨਾਲ, ਰੇਟ 1390 ਤੇ ਨਾ ਕਿਤੋਂ ਮਿਲੇ ਤੇ ਨਾ ਲੱਭੇ। ਸੂਟ ਹੈਗਾ ਪਸ਼ਮੀਨਾ ਦਾ, ਬਹੁਤ ਸੋਹਣਾ ਸੂਟ ਜੇ, ਬਹੁਤ ਹੀ ਪਿਆਰਾ ਸੂਟ ਜੇ। ਇਹ ਜਿਹੜੀ ਪਸ਼ਮੀਨਾ ਆ, ਇਹ ਹੈਗੀ ਜੇ ਡਬਲ ਟੋਨ ਵਾਲੀ। ਇੱਕ ਸੂਟ ਗਿਫਟ ਫ੍ਰੀ ਜਿਹੜਾ ਜਾਣਾ ਆ, ਉਹ ਤਾਂ ਜਾਣਾ ਹੀ ਜਾਣਾ ਆ। ਦੂਜੀ ਗੱਲ, ਜਿੱਦਾਂ ਨਾ ਮੈਂ ਵੀਡੀਓ 'ਚ ਦੱਸਦਾ ਹੁੰਦਾ ਕਿ ਦੁਕਾਨ ਤੇ ਆਣ ਕੇ ਤੁਸੀਂ ਸੂਟ ਲੈ ਕੇ ਜਾਣੇ ਆ, ਜਿਹੜੀ ਇਹਦੇ ਉੱਪਰ ਸ਼ਿਪਿੰਗ ਲੱਗਦੀ ਆ ਨਾ, ਤੁਹਾਨੂੰ ਉਹ ਮੈਂ ਲੈਸ ਕਰਕੇ ਦਊਂਗਾ, ਠੀਕ ਹੈ ਜੀ। ਤੇ ਫਿਰ ਵੀ ਜੇ ਤੁਸੀਂ ਉਹ ਲੈਸ ਕਰਨ ਤੋਂ ਬਾਅਦ ਵੀ ਬਾਰਗੇਨਿੰਗ ਕਰਕੇ ਤੇ ਫਿਰ ਮੇਰੇ ਨਾਲ ਤੁਸੀਂ 4000 ਦੀ ਸ਼ਾਪਿੰਗ ਬਣ ਜਾਂਦੀ, 5000 ਦਾ ਬਿੱਲ ਬਣ ਜਾਂਦਾ, ਮਤਲਬ ਫਿਰ ਉਹ ਵੀ ਉਹਦੇ ਵਿੱਚ ਤੁਸੀਂ ਕਹਿੰਦੇ ਜੇ ਸਾਨੂੰ ਆਹ ਲੈਸ ਕਰ ਦਿਓ, ਇਦਾਂ ਕਰ ਦਿਓ। ਪਲੀਜ਼, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿੰਦਾ ਕਿ ਜੋ ਰੇਟ ਮੈਂ ਪਾ ਦਿੱਤੇ ਆ, ਉਹੀ ਰੇਟ ਫਾਈਨਲ ਨੇ। ਚਾਹੇ ਤੁਸੀਂ ਛੋਟਾ ਬੱਚਾ ਭੇਜ ਦਿਓ, ਚਾਹੇ ਤੁਸੀਂ ਆਪ ਆ ਜਾਓ, ਕੰਪਰੋਮਾਈਜ਼ ਕੋਈ ਨਹੀਂ ਹੈਗਾ ਰੇਟਾਂ ਨੂੰ ਲੈ ਕੇ, ਕੁਆਲਿਟੀ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂਗਾ। ਕੁਆਲਿਟੀ ਐਂਡ ਆ, ਰੇਟ ਸਭ ਤੋਂ ਘੱਟ ਆ, ਸ਼ਿਪਿੰਗ ਜਿਹੜੀ ਆ ਉਹ ਫ੍ਰੀ ਆ। ਇੱਥੇ ਲੈ ਕੇ ਜਾਂਦੇ ਜੇ ਤਾਂ ਉਹੀ ਰੇਟ ਤੁਹਾਨੂੰ ਸ਼ਿਪਿੰਗ ਲੈਸ ਕਰਕੇ ਦਊਂਗਾ ਮੈਂ ਤੇ ਨਾਲ ਫ੍ਰੀ ਗਿਫਟ ਸੂਟ ਜਿਹੜਾ ਉਹ ਵੀ ਦੇਊਂਗਾ। ਤੁਸੀਂ ਜਦੋਂ ਬਾਰਗੇਨਿੰਗ ਕਰਨ ਤੋਂ ਬਾਅਦ ਫੇਰ ਮੈਨੂੰ ਕਹਿੰਦੇ ਜੇ ਸਾਨੂੰ ਗਿਫਟ ਸੂਟ ਨਹੀਂ ਦਿੱਤਾ ਤੁਸੀਂ ਜਾਂ ਸਾਨੂੰ ਗਿਫਟ ਸੂਟ ਦਿਓ, ਉਹਦੇ 'ਚ ਫਿਰ ਮੁਸ਼ਕਲ ਆਉਣੀ ਜੇ। ਮੈਂ ਬਾਰ-ਬਾਰ ਇਹੀ ਗੱਲਾਂ ਕਰਦਾ। ਸੋ ਪਲੀਜ਼, ਦਿਨ ਰਹਿ ਗਏ ਦੋ ਤਿੰਨ ਹੋਰ, ਤੇ ਆਫਰ ਜਿਹੜੀਆਂ ਚੱਲਣ ਡਈਆਂ ਆ, ਫਾਇਦਾ ਤੁਸੀਂ ਲੈ ਸਕਦੇ ਜੇ ਸੋਹਣੇ ਸੋਹਣੇ ਸੂਟਾਂ ਦਾ। ਮੈਂ ਤੁਹਾਨੂੰ ਇੱਕ ਵਾਰੀ ਵੀਡੀਓ ਦਿਖਾ ਦਿੰਦਾ, ਸਟਾਕ ਹੋਰ ਵੀ ਸੋਹਣਾ ਸੋਹਣਾ ਜਿਹੜਾ ਆਇਆ, ਤੁਸੀਂ ਉਹ ਵੀ ਬੁੱਕ ਕਰ ਸਕਦੇ ਜੇ। ਦੁਕਾਨ ਤੇ ਆਣ ਕੇ ਲੈ ਕੇ ਜਾਣੇ ਆ ਤਾਂ ਤੁਸੀਂ ਜਿੰਨੇ ਮਰਜ਼ੀ ਆਰਡਰ ਪਾ ਲਿਓ, ਜਿੰਨੇ ਮਰਜ਼ੀ ਸੂਟ ਲੈ ਜਿਓ ਤੁਸੀਂ, ਤੁਹਾਨੂੰ ਆਪਾਂ ਖੁੱਲੇ ਦਿਲ ਦੇ ਨਾਲ ਪੂਰਾ ਖੁਸ਼ ਕਰਕੇ ਐ ਤਸੱਲੀ ਕਰਕੇ ਭੇਜਾਂਗੇ, don't worry. ਤੇ ਬਾਕੀ ਸੋਹਣੇ ਸੋਹਣੇ ਸੂਟ ਵੇਖਣ ਲਈ ਜੁੜੇ ਰਹੋ। ਇੱਕ ਵਾਰੀ ਮੈਂ ਤੁਹਾਨੂੰ ਝਾਤੀ ਜਿਹੀ ਮਰਾ ਦਿੰਦਾ ਸਟਾਕ ਦੀ। ਕਰ ਲਿਓ, ਇਹਦੇ ਵਿੱਚ ਤੁਹਾਨੂੰ ਸਾਰੇ ਪਾਰਟੀ ਵੇਅਰ ਸੂਟ ਵੀ ਮਿਲ ਜਾਣੇ ਆ ਤੇ ਪਲੱਸ ਰੇਂਜ ਵੀ ਆ, ਘੱਟ ਵਾਲੀ ਰੇਂਜ ਵੀ ਆ, ਸਾਰੀ ਇਹਦੇ ਵਿੱਚ ਹੀ ਤੁਹਾਨੂੰ ਮਿਲ ਜਾਣੀ ਆ। ਤੇ ਆਹ ਜਿਹਦੇ ਵਿੱਚ ਤੁਹਾਨੂੰ ਪੈਚ ਵਰਕ ਵਾਲੇ ਸੂਟ ਜਿਹੜੇ ਆਪਣੇ ਸਭ ਤੋਂ ਹਿੱਟ ਆਰਟੀਕਲ ਸੀਗਾ। ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਮਸਲੀਨ ਚ ਸੀਗੇ। ਇਸ ਤੋਂ ਬਾਅਦ ਆ ਪਾਰਟੀ ਵੇਅਰ, ਫੇਰ ਅੱਗੇ ਪਾਰਟੀ ਵੇਅਰ, ਸਾਰਾ ਜਿੰਨਾ ਵੀ ਤੁਹਾਨੂੰ ਮਿਲ ਜਾਣੇ ਆ। ਗਰਮ ਸੂਟ ਲੈਣੇ ਤੁਸੀਂ, ਗਰਮ ਮਿਲ ਜਾਣਗੇ, ਕੋਈ ਚੱਕਰ ਨਹੀਂਗਾ। ਤੇ ਜਿੱਦਾਂ ਦੇ ਵੀ ਤੁਸੀਂ ਬੁੱਕ ਕਰਨੇ ਚਾਹੋਗੇ, ਕਰ ਸਕਦੇ ਜੇ। ਤੇ ਆਹ ਸਾਹਮਣੇ ਸੋਹਣੇ ਸੋਹਣੇ ਸੂਟ ਜਿਹੜੇ ਆ, ਇਹ ਵੀ ਇਧਰੋਂ ਆਹ ਤੁਹਾਨੂੰ ਆਪਾਂ ਵੀਡੀਓ ਦੇ ਹੀ ਦਿੱਤੀ ਆ। ਤੇ ਇਹ ਸਾਰੇ ਸੂਟ ਲੈਣ ਲਈ ਤੁਸੀਂ ਦੁਕਾਨ ਤੇ ਵਿਜ਼ਿਟ ਕਰਿਓ ਤੇ ਸੋਹਣੇ ਸੋਹਣੇ ਸੂਟ ਲਿਓ ਤੇ ਲੋਹੜੀ ਦਾ ਜਿਹੜਾ ਆਫਰ ਚੱਲਣ ਡਈ, ਉਹਦਾ ਫਾਇਦਾ ਜ਼ਰੂਰ ਚੁੱਕ ਲਿਓ। ਦੁਕਾਨ ਤੇ ਆਣ ਕੇ ਸ਼ਿਪਿੰਗ ਲੈਸ ਕਰਕੇ ਦਊਂਗਾ ਤੁਹਾਨੂੰ। ਬਾਕੀ ਬਾਰਗੇਨਿੰਗ ਪਲੀਜ਼ ਨਾ ਕਰਿਓ, ਕਿਉਂਕਿ ਮੈਂ ਕਰਦਾ ਨਹੀਂਗਾ, ਨਾ ਚੇਂਜ ਐਕਸਚੇਂਜ ਕੁਝ ਵੀ ਨਹੀਂ, ਨਾ ਆਨਲਾਈਨ ਨਾ ਆਫਲਾਈਨ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।